ਇਹ ਜਾਗੋ ਤੇ ਪਹੁੰਚ ਗਏ ਆਪਾਂ ਰਾਤ ਹੁਣ, ਤੇ ਇੱਧਰ ਸਾਡੀ ਫੈਮਿਲੀ ਫੇਰ ਇੱਕ ਵਾਰੀ ਤਿਆਰ ਹੋ ਕੇ ਪਹੁੰਚ ਚੁੱਕੀ ਹੈ। Hello friends.
ਉਹਨਾਂ ਦੇ ਨਾਲ ਹੀ ਹਾਏ ਨਿਕਲ ਗਈ।
ਹੈ।
ਮੈਂ ਸਾਰਿਆਂ ਨਾਲ ਮਜ਼ਾਕ ਕੀਤਾ, ਮੈਂ ਭੂਆ ਜੀ ਰੋਟੀ ਲਵਾ ਦੋ, ਭੂਆ ਜੀ ਉੱਧਰ ਲੱਗੀ, ਮੈਂ ਆਹ ਰੋਟੀ ਖਾਈਏ, ਸਾਰੇ ਮੇਰੇ ਮਗਰ।
ਉਹ ਅੰਦਰ ਮੈਂ ਖੰਡਿਆ, ਮੈਂ ਕਿਹਾ ਬੜੀ ਲਕਾ ਕੇ ਲਾਈ ਰੋਟੀ, ਕੋਈ ਖਾ ਨਾ ਲਵੇ। ਕੀ ਹੋਇਆ? ਚਲੋ ਚਲੋ ਆਓ। ਕਿੱਥੇ ਜਾਗੋ ਆ ਰਹੀ? ਜਾਗੋ ਆ ਪਈ। ਚਲੋ ਚਲੋ, ਮਾਮੀ ਵੱਡੀ ਆਵੇ। ਆਓ ਵੇ, ਆ ਗਏ ਜਾਗੋ ਵਾਲੇ ਸਾਰੇ। ਆਪ ਹੀ ਆਪਾਂ ਜਾਗੋ ਵਾਲੇ ਹੀ ਹੈਗੇ। ਆਹ ਵੀਡੀਓ ਬਣਦੀ ਤੁਹਾਡੀ। ਉਹ ਆਂਦੇ ਚਕਾਉਣੀ ਹੁੰਦੀ ਆ। ਉਹ ਇਹ ਚ ਤੇਲ ਹੈਗਾ ਕਿ ਸੈੱਲ ਹੈਗੇ ਆ? ਹੈ, ਸੈੱਲਾਂ ਵਾਲੇ, ਸੈੱਲਾਂ ਵਾਲੀ ਜਾਗੋ।
ਖਾਣੇ ਤੋਂ ਬਾਅਦ ਭਾਈ ਭੰਗੜਾ ਪਾਉਣਾ ਤੇ ਫੇਰ ਭੰਗੜਾ ਪਾਉਣਾ। ਹੁਣ ਬੇਨਤੀ ਹੈ ਵੀ ਚਲੋ ਜਲਦੀ ਕਰੀਏ।
ਕੋ ਸਾਹਿਬ।
ਤਿਆਰੀ ਕਰੋ ਜਾਗੋ।
ਇਹ ਆਪਣੀ ਕਿ ਕਿਰਾਏ ਤੇ ਲਿਆਂਦੀ ਜੇ? ਆਪਣੀ ਆ?
ਆਪਣੀ ਸਰਦਾਰ ਜੀ, ਆਪਣੀ।
ਅੱਛਾ, ਮੈਂ
ਪੱਕੀ ਆਪਣੀ ਆ, ਮੁੰਡੇ ਵਿਆਹੀ ਜਾਣੇ ਆ, ਜਾਗੋ ਕੱਢੀ ਜਾਣੀ ਆ।
ਮੈਂ ਉਹ ਤੇ ਆਖਣਾ ਕਿਰਾਏ ਤੇ ਨਾ ਲਿਆਂਦੀ ਹੋਵੇ ਕਿਤੇ।
ਨਹੀਂ, ਜਾਗੋ ਮੁੰਡੇ ਨੂੰ ਤੇ ਪੱਕੀ ਲੈਣ ਦੀ ਆ।
ਸ਼ਾਬਾਸ਼ ਸ਼ਾਬਾਸ਼। ਚੱਲ ਜਾਣ ਦੋ ਗਾਂਹ ਜਾਗੋ ਹੁਣ। ਅਨਹਦ ਵੀ ਸਾਡੇ ਨਾਲ ਆ ਗਿਆ।
ਅਨੰਦ ਨੱਚਿਆ ਨਹੀਂ ਆ?
ਘੱਟ ਨੱਚਿਆ ਅਨਹਦ ਅੱਜ।
ਹੈਂ? ਆ ਤਾਈ ਇਹਨਾਂ ਦੀ ਬੋਲੀਆਂ ਪਾਉਂਦੇ।
ਵਾਹ ਬਈ ਵਾਹ, ਵੈਰੀ ਗੁੱਡ। ਆ ਵੇਖ, ਇੱਧਰ ਵੀ ਲਾਈਟਾਂ ਲਾਈਆਂ ਵਿਆਹ ਵਾਲੇ ਘਰ। ਤਾਇਆ ਤੇ ਚਾਚੇ ਦਾ ਘਰ ਹੀ ਆ ਦੋਵੇਂ ਦਾ। ਉਧਰ ਚੱਲੇ, ਨੀਤੂ ਵੱਲ ਚੱਲੇ, ਨੀਤੂ ਵੱਲ।
ਕਿੱਥੇ ਚੱਲੇ ਆ?
ਗੁਰਜਿੰਦਰ, ਨੀਤੂ ਵੱਲ ਚੱਲੇ ਜਾ ਉਹਦੇ। ਆਹੋ, ਆ ਗਈ, ਆ ਗਈ ਜਾਗੋ, ਆ ਗਈ। ਚਲੋ ਚੱਲੀਏ। ਕਮਲ, ਤੂੰ ਨਹੀਂ ਭੰਗੜਾ ਪਾਇਆ? ਤੁਰੇ ਚਲੋ ਨਾਲ ਨਾਲ। ਓ ਹਨੇਰੇ ਫੋਟੋ ਦੇਖਦੇ। ਉਹ ਜਾਗੋ ਕਿੱਥੇ ਚੱਲੇ ਲੈ ਕੇ ਠੇਕੇ ਤੇ? ਇਹ ਪਹੁੰਚ ਗਏ ਆਪਾਂ ਨੀਤੂ ਘਰ। ਹੁਣ ਕਿੱਧਰ ਜਾਣਾ ਪਹਿਲਾਂ? ਚਲੋ ਚੱਲ, ਕੀ ਗੱਲ ਹੈ? ਚੱਲ, ਕੀ ਗੱਲ ਹੈ? ਚਲੋ ਚਲੀਏ, ਚਲੋ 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 ਚਲੋ। ਨੀਤੂ ਘਰ ਹੁਣ ਜਾਗੋ ਆ ਗਈ ਨੀਤੂ ਨਾਲ। ਹੁਣ ਜਾਗੋ ਲੈ ਕੇ ਪਹੁੰਚੇ ਨੀਤੂ ਘਰ ਤੇ ਜਾਗੋ ਤੁਰ ਪਈ ਆ ਤੇ ਆਪਾਂ ਵੀ ਨੀਤੂ ਨੂੰ ਮਿਲ ਕੇ ਚੱਲੇ ਹੁਣ। ਚਾਹ ਪੀਣ ਫੇਰ ਆ ਜਾਂਦੇ, ਕੋਈ ਨਹੀਂ। ਅੱਜ ਅੱਜ ਉਹਨਾਂ ਦੇ ਪ੍ਰਾਹੁਣੇ, ਅੱਜ ਉਧਰ ਭੁਗਤਾ ਲਈਏ।
ਚਲੋ ਚੱਲੀਏ ਜੀ।
ਇਹ ਵੀਰ ਪਿੱਛੇ ਮੁੜ ਮੁੜ ਵੇਖਣ ਦੀਆਂ ਜੇ।
ਆ ਜਾਓ, ਆ ਜਾਓ, ਆ ਜਾਓ, ਭੱਜ ਜਾਓ, ਭੱਜ ਕੇ ਆਓ, ਭੱਜ ਕੇ, ਭੱਜ ਕੇ।
ਤੁਹਾਡਾ ਚੰਗਾ ਦਾਲ ਕਦੀ ਕੇੜ ਮਿਲਣ ਲੱਗ ਜਾਂਦੇ, ਕਦੀ ਕੇੜ ਮਿਲਣ ਲੱਗ ਜਾਂਦੇ।
ਚੁਗਾਵੇਂ ਰਿਸ਼ਤੇਦਾਰੀਆਂ ਥੋੜੀਆਂ ਕਿਤੇ।
ਉਹ ਦੁਕਾਨ 'ਚ ਭਾਜੀ ਭਾਜੀ ਸਤਿ ਸ੍ਰੀ ਅਕਾਲ।
ਉਹ ਮਾ- ਮਾਮੇ ਦਾ ਮੁੰਡਾ ਰਜਿੰਦਰ ਦਾ।
ਅੱਛਾ ਅੱਛਾ।
ਬਹੁਤ ਰਿਸ਼ਤੇਦਾਰੀਆਂ ਇੱਥੇ। ਇਹ ਹੁਣ ਜਾਗੋ ਆ ਗਈ ਗੁਰਜਿੰਦਰ ਦੇ ਚਾਚੇ ਦੇ ਘਰ, ਚਾਚੇ ਭਿੰਦੇ ਦੇ ਘਰ ਆ ਗਈ ਗੁਰਜਿੰਦਰ ਦੇ ਜਾਗੋ।
ਬੋਲੋ ਤੁਸੀਂ ਵੀ ਭਾਜੀ, ਬੋਲੋਗੇ। ਦਾਦਕੀਆਂ ਦੇ ਮੂੰਹ ਜਾਣੇ ਕੱਢ ਬੋਲਣੀ ਏ ਨਾ ਦਾਦਕੀਆਂ ਦੇ। ਇਹ ਦਾਦਕੀਆਂ
ਚਾਹ ਪੀ ਕੇ ਜਾਇਓ।
ਹੈਂ,
ਬਣ ਗਈ ਬਾਬਾ ਬਾਲਾ ਬਣ।
ਚਾਹ ਬਣ ਗਈ ਹੈ?
ਜਾਣ ਵਾਲੀ ਚਾਹ ਪੀ ਲਈਏ।
ਚਲੋ ਫਿਰ, ਨਹੀਂ ਤੇ ਮੈਂ ਤਾਂ ਬਾਏ ਬਾਏ ਕਰਦਾ ਲੱਗਾ ਹਾਂ। ਕਿੱਦਾਂ? ਲਓ ਜੀ, ਫਾਈਨਲੀ ਆਪਾਂ ਆ ਗਏ ਆ ਵਿਆਹ ਵੇਖ ਕੇ, ਹੁਣ ਪਿੰਡ ਪਹੁੰਚ ਚੱਲੇ ਵਾਪਸ। ਤੇ Anhad ਨੂੰ ਆਉਣ ਡਈ ਨੀਂਦ ਤੇ ਮਗਰ ਗੱਡੀ ਆਉਣ ਡਈ ਆਪਣੀ ਦੂਸਰੀ ਜਿਹੜੀ ਆ, ਉਹਦੇ ਵਿੱਚ ਵੀ ਆਪਣੀ ਫੈਮਿਲੀ ਆ, ਉਹ ਵੀ ਨਾਲ ਹੀ ਆ ਗਏ ਸਾਡੇ ਵਾਪਸ। ਉਦਾਂ ਨਾ ਰਹਿਣਾ ਹੈ। ਸਵੇਰੇ ਮਿਲਾਂਗੇ ਬਰਾਤ ਤੇ, ਤੇ ਹੁਣ ਪਹੁੰਚਦੇ ਆ ਘਰ। ਉਹ ਚੱਲ ਗਏ ਸਾਡੇ ਨਾਲ ਤੇ ਅਸੀਂ ਤਾਂ ਬੜਾ ਜ਼ੋਰ ਲਾਇਆ, ਅਸੀਂ ਆ ਜਾਓ ਹੁਣ ਚਾਹ ਪਿਉਣੇ ਤੁਹਾਨੂੰ। ਆਹ ਲੱਗਾ ਬੋਰਡ ਸਾਡੀ ਦੁਕਾਨ ਦਾ ਇੱਥੇ। ਆ ਸਾਡੇ ਜਾਂਦੀ ਘਰ ਦੀ ਲੋਕੇਸ਼ਨ ਸਿੱਧੀ ਘਰ ਨੂੰ। ਸਾਈਨ ਬੋਰਡ ਫੋਲੋ ਕਰਕੇ ਵੀ ਆ ਸਕਦੇ ਜੇ ਤੁਸੀਂ, ਸਾਡੇ ਸਾਈਨ ਬੋਰਡ ਲੱਗੇ ਮਿਲਣਗੇ ਤੁਹਾਨੂੰ ਇੱਥੇ। ਲਓ ਵੀ ਪਹੁੰਚ ਗਏ ਆਪਾਂ ਤੇ ਕਾਹ ਬੜਾ ਦੁਖੀ ਕੀਤਾ ਯਾਰ ਮੱਛਰਾਂ ਨੇ।
ਇਹ ਦੱਸਿਓ ਕਿ ਸਾਰਿਆਂ ਦੇ ਘਰਾਂ 'ਚ ਹੀ ਆ।
ਸਾਰਿਆਂ ਦੇ ਆਲ ਓਵਰ ਇੰਡੀਆ 'ਚ ਮੈਨੂੰ ਲੱਗਣ ਡਿਆ। ਕੀ
ਮੱਛਰ ਵਿਖਾਉਣਾ ਹੋਰ ਕਿਹੜਾ।
ਆਵੇ ਸਿੰਕ ਵੀ ਸਾਰੀ ਭਰੀ ਮੱਛਰ ਦੇ ਨਾਲ।
ਜਰਦੇ ਵਾਲੇ ਚੌਲ ਖਾਣੇ ਵੀਰ?
ਗਾਈਜ਼ ਵੀਰੇ ਚੌਲ ਖਾ ਲਓ। ਕਰੀਏ ਰੈਸਟਾਂ ਫਿਰ ਹੁਣ। ਬਾਬੇ ਅਜੇ ਭੋਗ ਪਾਉਣ ਡੇ।
ਨਹੀਂ, ਉਹ ਸਮਾਗਮ ਹੁੰਦਾ।
ਅੱਛਾ, ਸਮਾਗਮ ਚੱਲਣ ਡਿਆ ਸੱਚ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਹੁਣ ਆਪਾਂ ਪਹੁੰਚ ਗਏ ਘਰੇ। Anhad ਨੂੰ ਲੱਗ ਗਈ ਪਿਆਸ ਤੇ ਚੱਲੀਏ ਮੈਡਮ ਜੀ, ਕੀ ਰਹਿ ਗਿਆ ਹੁਣ ਇੱਥੇ? ਚਾਬੀਆਂ ਕੱਢੋ ਫਿਰ, ਚਲੋ। ਸਵੇਰੇ ਬਰਾਤ ਤੇ ਫਿਰ ਤਿਆਰ ਹੋਵਾਂਗੇ, ਹੁਣ ਕਰੀਏ ਰੈਸਟ ਤੇ ਵਲੌਗ ਇੱਥੇ ਕਰ ਦਈਏ ਖਤਮ। ਸਵੇਰੇ ਬਰਾਤ ਵਾਲੇ ਵਲੌਗ ਦੇ ਨਾਲ ਫੇਰ ਮਿਲਾਂਗੇ। ਬਾਏ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।